ਅਣਖ ਖਾਤਰ ਪੱਚੀ ਸਾਲਾ ਜੱਸੀ ਦਾ ਕਤਲ। ਪੱਚੀ ਸਾਲਾਂ ਬਾਅਦ ਵੀ ਪੱਚੀ ਸਾਲਾ ਜੱਸੀ ਨੂੰ ਨਹੀਂ ਮਿਲਿਆ ਇਨਸਾਫ। ਕੈਨੇਡਾ ਵਿੱਚ ਪੰਜਾਬੀ ਮਾਪਿਆਂ ਦੇ ਘਰ ਜੰਮੀ ਜੱਸੀ ਪੱਚੀ ਸਾਲਾਂ ਦੀ ਸੀ, ਜਿਸ ਨੇ ਰਵਾਇਤਾਂ ਨੂੰ ਨਜ਼ਰ ਅੰਦਾਜ਼ ਕੀਤਾ ਤਾਂ ਉਸ ਦੀ ਜ਼ਿੰਦਗੀ ਨੂੰ ਬੇਰਹਿਮੀ ਦੇ ਨਾਲ ਖਤਮ ਕਰ ਦਿੱਤਾ ਗਿਆ। ਜੀ ਹਾਂ, ਪੱਚੀ ਸਾਲ ਦੀ ਜੱਸੀ ਨੂੰ ਪੱਚੀ ਸਾਲ ਪਹਿਲਾਂ ਕਤਲ ਕੀਤਾ ਗਿਆ, ਪਰ ਪੱਚੀ ਸਾਲ ਬੀਤ ਜਾਣ ਦੇ ਬਾਅਦ ਵੀ ਇਨਸਾਫ ਨਹੀਂ ਮਿਲਿਆ। ਇਨਸਾਫ ਦੀ ਉਡੀਕ ਲਗਾਤਾਰ ਜਾਰੀ ਹੈ। ਜਸਵਿੰਦਰ ਕੌਰ ਜੱਸੀ ਦੀ ਬੇਰਹਿਮੀ ਨਾਲ ਕੀਤੀ ਹੱਤਿਆ ਨੂੰ ਪੱਚੀ ਸਾਲ ਹੋ ਚੁੱਕੇ ਨੇ, ਪਰ ਹਾਲੇ ਵੀ ਨਿਆਂ ਦੀ ਪ੍ਰਾਪਤੀ ਲਈ ਜੰਗ ਜਾਰੀ ਹੈ। ਕੈਨੇਡਾ ਵਿੱਚ ਪੰਜਾਬੀ ਮਾਪਿਆਂ ਦੇ ਘਰ ਜੰਮੀ ਜੱਸੀ ਪੱਚੀ ਸਾਲ ਦੀ ਸੀ, ਜਦੋਂ ਰਵਾਇਤਾਂ ਨੂੰ ਨਜ਼ਰ ਅੰਦਾਜ਼ ਕੀਤੇ ਜਾਣ ਕਰਕੇ ਉਸ ਦੀ ਜ਼ਿੰਦਗੀ ਨੂੰ ਹਿੰਸਕ ਢੰਗ ਨਾਲ ਖਤਮ ਕੀਤਾ ਗਿਆ। ਅੱਜ ਪੱਚੀ ਸਾਲ ਹੋਰ ਲੰਘ ਚੁੱਕੇ ਨੇ, ਪਰ ਨਿਆਂ ਮਿਲਣਾ ਬਾਕੀ ਹੈ। ਜੱਸੀ ਦਾ ਅਪਰਾਧ ਇਹ ਸੀ ਕਿ ਉਸਨੇ ਆਪਣੇ ਪ੍ਰਭਾਵਸ਼ਾਲੀ ਪਰਿਵਾਰ ਦੇ ਸਖਤ ਵਿਰੋਧ ਦੇ ਬਾਵਜੂਦ ਨਾਨਕੇ ਪਿੰਡ ਦੇ ਕਿਸਾਨ ਸੁਖਵਿੰਦਰ ਸਿੰਘ ਮਿੱਠੂ ਨਾਲ ਅਪ੍ਰੈਲ ਉੱਨੀ ਸੌ ਨੜਿਨਵੇਂ ਵਿੱਚ ਚੁੱਪ-ਚੁਪੀਤੇ ਵਿਆਹ ਕਰਵਾ ਲਿਆ ਸੀ। ਉਪਰੰਤ ਅੱਠ ਜੂਨ ਦੋ ਹਜ਼ਾਰ ਨੂੰ ਸੰਗਰੂਰ ਜ਼ਿਲ੍ਹੇ ਦੇ ਨਾਰੀਕੇ ਪਿੰਡ ਵਿੱਚ ਮਿੱਠੂ ਦੀ ਬੇਰਹਿਮੀ ਨਾਲ ਕੁੱਟਮਾਰ ਕਰਕੇ ਉਸ ਨੂੰ ਮਰਨ ਲਈ ਛੱਡ ਦਿੱਤਾ ਸੀ, ਪਰ ਉਹ ਬਚ ਗਿਆ। ਹਮਲਾਵਰਾਂ ਨੇ ਜੱਸੀ ਦਾ ਗਲਾ ਵੱਢ ਦਿੱਤਾ ਸੀ ਅਤੇ ਲਾਸ਼ ਨੂੰ ਨਹਿਰ ਵਿੱਚ ਵਹਾ ਦਿੱਤਾ ਗਿਆ ਸੀ। ਐਸਐਸਪੀ ਜਤਿੰਦਰ ਸਿੰਘ ਔਲਖ ਅਤੇ ਸਬ ਇੰਸਪੈਕਟਰ ਸਵਰਨ ਸਿੰਘ ਨੇ ਮਾਮਲੇ ਨੂੰ ਸੁਲਝਾਇਆ ਅਤੇ ਡੂੰਘੀ ਸਾਜ਼ਿਸ਼ ਦਾ ਪਰਦਾਫਾਸ਼ ਕੀਤਾ ਸੀ। ਜਾਂਚ ਮੁਤਾਬਿਕ ਜੱਸੀ ਦੀ ਮਾਂ ਮਲਕੀਤ ਕੌਰ ਸਿੱਧੂ ਅਤੇ ਉਸ ਦੇ ਮਾਮਾ ਸੁਰਜੀਤ ਸਿੰਘ ਬਦੇਸ਼ਾ ਨੇ ਕਥਿਤ ਤੌਰ ਤੇ ਕੈਨੇਡਾ ਤੋਂ ਹੱਤਿਆ ਦਾ ਹੁਕਮ ਦਿੱਤਾ ਸੀ। ਫੋਨ ਰਿਕਾਰਡਾਂ ਰਾਹੀਂ ਸਾਜ਼ਿਸ਼ ਘਾੜਿਆਂ ਅਤੇ ਕਾਤਲਾਂ ਵਿਚਲੇ ਢਾਈ ਸੌ ਤੋਂ ਵੱਧ ਇਤਰਾਜ਼ਯੋਗ ਕਾਲਾਂ ਦਾ ਪਤਾ ਲੱਗਿਆ। ਦੋ ਹਜ਼ਾਰ ਤਿੰਨ ਵਿੱਚ ਭਗੌੜਾ ਐਲਾਨੇ ਜਾਣ ਤੋਂ ਬਾਅਦ ਮਲਕੀਤ ਅਤੇ ਸੁਰਜੀਤ ਨੇ ਜਨਵਰੀ ਦੋ ਹਜ਼ਾਰ ਅਠਾਰਾਂ ਵਿੱਚ ਭਾਰਤ ਲਿਆਏ ਜਾਣ ਤੋਂ ਪਹਿਲਾਂ ਅਠਾਰਾਂ ਸਾਲ ਤੱਕ ਹਵਾਲਗੀ ਦਾ ਵਿਰੋਧ ਕੀਤਾ। ਆਈਪੀਐਸ ਅਧਿਕਾਰੀ ਕੁਲਦੀਪ ਕੌਰ ਦੀ ਅਗਵਾਈ ਵਿੱਚ ਪੰਜਾਬ ਪੁਲਿਸ ਦੀ ਟੀਮ ਨੇ ਕੈਨੇਡਾ ਵਿੱਚ ਉਹਨਾਂ ਦੀ ਗ੍ਰਿਫਤਾਰੀ ਯਕੀਨੀ ਬਣਾਈ, ਪਰ ਕੈਨੇਡਾ ਦੇ ਨਿਆਂ ਮੰਤਰੀ ਨੇ ਆਖਰੀ ਸਮੇਂ ਇਸ ਨੂੰ ਰੋਕ ਦਿੱਤਾ। ਮਹੀਨਿਆਂ ਬਾਅਦ ਅਖੀਰ ਮੁਲਜ਼ਮਾਂ ਨੂੰ ਭਾਰਤੀ ਅਧਿਕਾਰੀਆਂ ਹਵਾਲੇ ਕਰ ਦਿੱਤਾ ਗਿਆ, ਪਰ ਇਸ ਮਾਮਲੇ ਵਿੱਚ ਅੱਜ ਵੀ ਨਿਆਂ ਦੀ ਰਫ਼ਤਾਰ ਹੌਲੀ ਹੈ। ਮਲੇਰਕੋਟਲਾ ਦੀ ਅਦਾਲਤ ਵਿੱਚ ਮੁਕੱਦਮਾ ਕਾਨੂੰਨੀ ਅੜਿੱਕਿਆਂ ਕਰਕੇ ਕਾਫੀ ਦੇਰੀ ਨਾਲ ਅੱਗੇ ਵਧ ਰਿਹਾ ਹੈ। ਦੋਵੇਂ ਮੁਲਜ਼ਮਾਂ ਨੂੰ ਕੋਵਿਡ ਉੱਨੀ ਦੌਰਾਨ ਜ਼ਮਾਨਤ ਮਿਲੀ, ਜਦੋਂ ਵੀਹ ਤੋਂ ਜ਼ਿਆਦਾ ਗਵਾਹ, ਜਿਨ੍ਹਾਂ ਵਿੱਚ ਪੁਲਿਸ ਅਧਿਕਾਰੀ, ਸਿਹਤ ਅਧਿਕਾਰੀ ਤੇ ਸਥਾਨਕ ਲੋਕ ਸ਼ਾਮਲ ਨੇ, ਜ਼ਿਰ੍ਹਾ ਦੀ ਉਡੀਕ ਕਰ ਰਹੇ ਹਨ। ਮਿੱਠੂ ਦੀ ਮਾਂ ਸੁਖਦੇਵ ਕੌਰ ਦਾ ਕਹਿਣਾ ਹੈ ਕਿ ਅਸੀਂ ਇਸ ਵਾਸਤੇ ਪੀੜਤ ਹਾਂ ਕਿਉਂਕਿ ਸਾਡੇ ਕੋਲ ਕੋਈ ਤਾਕਤ ਨਹੀਂ ਹੈ, ਲੜਨ ਲਈ ਪੈਸੇ ਨਹੀਂ ਹਨ। ਮੈਨੂੰ ਨਹੀਂ ਪਤਾ ਕਿ ਮੈਂ ਜੱਸੀ ਦੇ ਕਾਤਲਾਂ ਨੂੰ ਸਜ਼ਾ ਮਿਲਦੇ ਹੋਏ ਦੇਖ ਸਕਾਂਗੀ ਜਾਂ ਨਹੀਂ, ਪਰ ਅਸੀਂ ਹਾਰ ਨਹੀਂ ਮੰਨਾਂਗੇ। ਪੰਜਾਬੀ ਟ੍ਰਿਬਿਊਨ 'ਚ ਛਪੀ ਰਿਪੋਰਟ ਦੇ ਹਵਾਲੇ ਨਾਲ ਇਹ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਧਮਕੀਆਂ ਤੇ ਤੰਗ ਪਰੇਸ਼ਾਨ ਕਰਨਾ ਜਾਰੀ ਹੈ, ਇਹ ਵੀ ਦੋਸ਼ ਹੈ। ਇਹ ਮਿੱਠੂ ਦੀ ਮਾਂ ਦਾ ਕਹਿਣਾ ਹੈ। ਨਿਆਂ ਭਾਵੇਂ ਹੌਲੀ ਹੋਵੇ, ਪਰ ਅਸੀਂ ਅੰਤ ਤੱਕ ਲੜਾਂਗੇ। ਰਿਪੋਰਟ ਮੁਤਾਬਿਕ ਸੁਖਵਿੰਦਰ ਸਿੰਘ ਮਿੱਠੂ ਨੇ ਆਪਣੇ ਪਿਆਰ ਲਈ ਸੋਚ ਤੋਂ ਪਰੇ ਦੀ ਕੀਮਤ ਅਦਾ ਕੀਤੀ। ਉਸ ਉੱਪਰ ਬਲਾਤਕਾਰ ਤੋਂ ਲੈ ਕੇ ਨਸ਼ਾ ਤਸਕਰੀ ਤੱਕ ਦੇ ਛੇ ਝੂਠੇ ਦੋਸ਼ ਲਗਾਏ ਗਏ। ਉਹਨਾਂ ਸਾਰੇ ਦੋਸ਼ਾਂ ਚੋਂ ਬਰੀ ਹੋ ਚੁੱਕਾ ਹੈ। ਦੋ ਹਜ਼ਾਰ ਸਤਾਰਾਂ ਵਿੱਚ ਜਸਟਿਸ ਮਹਿਤਾਬ ਸਿੰਘ ਗਿੱਲ ਦੀ ਅਗਵਾਈ ਵਿੱਚ ਕਮਿਸ਼ਨ ਨੇ ਅਧਿਕਾਰਿਤ ਤੌਰ ਤੇ ਮਨਘੜਤ ਮਾਮਲਿਆਂ ਨੂੰ ਰੱਦ ਕਰਨ ਦੀ ਸਿਫਾਰਿਸ਼ ਕੀਤੀ, ਪਰ ਸ਼ੋਸ਼ਣ ਖਤਮ ਨਹੀਂ ਹੋਇਆ, ਪਰੇਸ਼ਾਨੀ ਜਾਰੀ ਹੈ। ਦੋ ਹੋਰ ਮਾਮਲੇ ਚੱਲ ਰਹੇ ਨੇ।